ਜਲੰਧਰ ਪੁਲਿਸ ਨੇ ਨਾਕੇਬੰਦੀ ਦੌਰਾਨ ਹੁਸ਼ਿਆਰਪੁਰ ਵੱਲੋਂ ਆ ਰਹੀ ਇੱਕ ਕਾਰ ਨੂੰ ਰੋਕਿਆ, ਜਿਸ ਵਿੱਚ ਚੈਕਿੰਗ ਦੌਰਾਨ ਕਰੀਬ ਅੱਠ ਲੱਖ ਰੁਪਏ ਬਰਾਮਦ ਹੋਏ। ਜਿਸ ਵਿਅਕਤੀ ਪਾਸੋਂ ਪੈਸੇ ਲਏ ਗਏ ਹਨ, ਉਸ ਦਾ ਕਹਿਣਾ ਹੈ ਕਿ ਉਹ ਇੱਕ ਵਪਾਰੀ ਹੈ, ਪਰ ਉਹ ਹਜੇ ਤੱਕ ਅੱਠ ਲੱਖ ਦਾ ਸਬੂਤ ਨਹੀਂ ਦੇ ਸਕਿਆ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਸਪੈਸ਼ਲ ਨਾਕੇਬੰਦੀ ਕੀਤੀ ਹੋਈ ਹੈ। ਅੱਜ ਜਦੋਂ ਕਾਰ ਨੂੰ ਚੈਕਿੰਗ ਲਈ ਰੋਕਿਆ ਗਿਆ ਤਾਂ ਉਸ ਨਾਲ ਕਰੀਬ ਅੱਠ ਲੱਖ ਰੁਪਏ ਬਰਾਮਦ ਹੋਏ, ਜਿਸ ਲਈ ਉਹ ਕੋਈ ਸਬੂਤ ਨਹੀਂ ਦਿਖਾ ਸਕਿਆ। ਇਸ ਸੰਬੰਧੀ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਕਾਰ ਮਾਲਕ ਨੂੰ ਥਾਣਾ ਨੰਬਰ ਇੱਕ ਵਿੱਚ ਭੇਜ ਦਿੱਤਾ ਗਿਆ ਹੈ ਅਤੇ ਉੱਥੇ ਉਸ ਦੀ ਜਾਂਚ ਕੀਤੀ ਜਾਵੇਗੀ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਜੀ, ਅੱਜ ਕਿਹੜਾ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ ਸਰ, ਇਹ ਜਿਹੜੇ ਸਪੈਸ਼ਲ ਨਾਕੇ ਲੱਗੇ ਆ ਜੀ ਆਪਣੇ ਇਲੈਕਸ਼ਨ ਚੋਣ ਕਮਿਸ਼ਨ ਦੇ ਹੁਕਮਾਂ ਦੌਰਾਨ, ਉਹਦੇ ਸੰਬੰਧ 'ਚ ਜਾਣੀ ਕਿ ਚੈਕਿੰਗ ਕੀਤੀ ਸੀ।
ਜੀ।
ਸਵੇਰੇ ਇੱਕ ਗੱਡੀ ਰੋਕੀ ਆਪਣੇ, ਇਨਫੋਰਮੇਸ਼ਨ ਕੋਈ ਨਹੀਂ ਸੀ ਆਪਾਂ ਨੂੰ, ਵੈਸੇ ਸ਼ੱਕ ਦੇ ਆਧਾਰ ਤੇ ਰੋਕੀ ਜਦੋਂ, ਤੇ ਉਹਨੂੰ ਉਹਨੂੰ ਰੋਕ ਕੇ ਤੇ ਸਾਈਡ ਤੇ ਰੋਕ ਕੇ ਤੇ ਉਹਨੂੰ ਡਿੱਗੀ ਖਲਾਈ ਗਈ ਤੇ ਬਾਅਦ ਵਿੱਚ ਉਹਦੇ ਕੋਲ ਬੈਗ ਸੀਗਾ ਇੱਕ, ਉਹਨੂੰ ਕਿਹਾ ਬੈਗ ਖੋਲ੍ਹਣ ਲਈ ਕਿਹਾ ਤੇ ਉਹ ਘਬਰਾ ਗਿਆ ਥੋੜ੍ਹਾ ਤੇ ਫਿਰ ਉਹਨਾਂ ਜਦੋਂ ਬੈਗ ਖੋਲ੍ਹਿਆ ਤਾਂ ਉਹਦੇ ਵਿੱਚ ਤਕਰੀਬਨ ਸਾਢੇ ਤਿੰਨ ਲੱਖ ਰੁਪਈਆ ਸੀ।
ਜੀ। ਜੀ। ਅੱਛਾ ਜੀ।
ਉਹ ਸਾਨੂੰ ਆਣ ਕੇ ਕਾਊਂਟਿੰਗ ਕਰਾਉਣ ਦਾ ਚੈੱਕ ਕਰਾਉਣ ਲੱਗ ਪਏ ਤੇ ਇੱਕ ਬੈਗ ਹੋਰ ਸੀਗਾ ਵਿੱਚ। ਉਹਨਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਹੋਰ ਕੈਸ਼ ਤਾਂ ਨਹੀਂ ਹੈਗਾ? ਉਹ ਕਹਿੰਦੇ ਨਹੀਂ, ਸਾਡੇ ਕੋਲ ਹੋਰ ਕੈਸ਼ ਨਹੀਂ, ਇਹੀ ਆ। ਜਦੋਂ ਗੱਡੀ ਦੇ ਵਿੱਚ ਦੁਬਾਰਾ ਬੈਗ ਲਿਆਂਦਾ ਗਿਆ, ਉਹਦੇ ਉਹਦੇ ਵਿੱਚ ਚਾਰ ਲੱਖ ਦੇ ਕਰੀਬ ਉਹਦੇ ਵਿੱਚ ਸੀ, ਚਾਰ ਲੱਖ ਚਾਲੀ ਹਜ਼ਾਰ।
ਅੱਛਾ, ਟੋਟਲ ਕਿੰਨਾ ਪੈਸਾ ਨਿਕਲਿਆ ਹੈ?
ਟੋਟਲ ਤਕਰੀਬਨ ਅੱਠ ਅੱਠ ਲੱਖ ਦੇ ਕਰੀਬ ਹੈ।
ਪਤਾ ਲੱਗਿਆ ਕਿੱਥੋਂ ਲੈ ਕੇ ਆ ਰਹੇ ਸੀ, ਕਿਹੜੀ ਜਗ੍ਹਾ ਤੇ ਜਾਣਾ ਸੀ?
ਇਹ ਆਏ ਹੁਸ਼ਿਆਰਪੁਰ ਏਰੀਆ ਤੋਂ ਆਏ, ਤਲਵਾੜੇ ਤੋਂ ਜੀ।
ਅੱਛਾ ਜੀ।
ਉਹ ਕਹਿੰਦੇ ਅਸੀਂ ਪਤਾ ਨਹੀਂ ਵਪਾਰੀ ਹਾਂ ਤੇ ਬਾਕੀ ਕਲੀਅਰ ਨਹੀਂ ਕ- ਕੀਤਾ ਉਹਨਾਂ ਨੇ।
ਕੋਈ ਸਬੂਤ ਮਿਲੇ ਉਹਨਾਂ ਕੋਲ ਪੈਸੇ ਕੈਸ਼ ਦਾ ਕੋਈ ਸਬੂਤ ਦਿੱਤਾ ਹੋਵੇ?
ਕੋਈ ਸਬੂਤ ਨਹੀਂ। ਇਹਨੇ ਕੋਈ ਉਹਨੂੰ ਪੁੱਛਿਆ ਵੀ ਕੋਈ ਬਿੱਲ ਹੈਗਾ ਜਾਂ ਦੱਸੋ ਵੀ ਕਿੱਥੋਂ ਕਢਾ ਕੇ ਲਏ ਆ, ਕੋਈ ਸਬੂਤ ਨਹੀਂ, ਕੋਈ ਕੁਛ ਨਹੀਂ।
ਕਿੱਦਾਂ ਇਲੈਕਸ਼ਨ ਕਮਿਸ਼ਨਰ ਦੀ ਹਦਾਇਤਾਂ ਹੈਗੀਆਂ ਪੰਜਾਹ ਹਜ਼ਾਰ ਤੋਂ ਉੱਪਰ ਜਾਣਾ ਤੇ ਕੋਈ ਸਬੂਤ ਉਹਨਾਂ ਦੇ ਕੋਲ ਹੋਣੇ ਚਾਹੀਦੇ, ਕਿਆ ਉਹਨਾਂ ਕੋਲ ਨਿਕਲਿਆ?
ਨਹੀਂ, ਬਿਲਕੁਲ ਨਹੀਂ ਨਿਕਲਿਆ। ਉਹਨੇ ਦੱਸਿਆ ਇਹ ਕਰਕੇ ਵੀ ਤੁਹਾਡੇ ਕੋਲ ਸਬੂਤ ਹੈਗਾ ਦਿਖਾ ਦਿਓ, ਉਹ ਕਹਿੰਦਾ ਨਹੀਂ, ਸਾਡੇ ਕੋਲ ਨਹੀਂ ਹੈਗਾ।
ਤੇ ਹੁਣ ਕੈਸ਼ ਦਾ ਤੁਹਾਡੇ ਵੱਲੋਂ
ਇਹ ਆਪਣੇ ਸੀਨੀਅਰ ਅਫਸਰਾਂ ਦੇ ਹੁਕਮਾਂ 'ਚ ਲਿਆਣ ਕੇ ਨਾ ਕਰਕੇ ਉੱਥੇ ਇੱਕ ਨੰਬਰ ਥਾਣੇ ਭੇਜ ਦਿੱਤਾ ਗਿਆ ਜੀ।
ਜੀ।
ਜਿਹੜੀ ਐਸਐਸਟੀ ਟੀਮ ਆ ਉਹਨਾਂ ਦੇ ਹਵਾਲੇ ਕਰਕੇ ਜਿਹੜੀ ਬਣਦੀ ਕਾਰਵਾਈ ਉਹਨਾਂ ਤੇ ਹੋਊਗੀ।
ਟੋਟਲ ਪਤਾ ਲੱਗਿਆ ਕਿੰਨਾ ਕੈਸ਼ ਹੈ?
ਤਕਰੀਬਨ ਅੱਠ ਲੱਖ ਦੇ ਕਰੀਬ ਸੀ, ਬਾਕੀ ਥੋੜ੍ਹਾ ਬਹੁਤਾ ਹੋਰ ਵੀ ਸਾਢੇ ਸੱਤ ਹਜ਼ਾਰ ਰੁਪਇਆ ਹੋਰ ਵੀ ਸੀ।